ਸੂਬੇ ਦੀਆਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਬੈਠੇ ਡਰੱਗ ਤਸਕਰਾਂ ਦੇ ਨਾਲ ਕਥਿਤ ਸੰਬੰਧ ਦੇ ਦੋਸ਼ਾਂ ਅਧੀਨ ਐਸਟੀਐਫ ਪੰਜਾਬ ਵੱਲੋਂ ਨਾਮਜ਼ਦ ਕੀਤੇ ਗਏ ਡਰੱਗ ਇੰਸਪੈਕਟਰ ਸ਼ਿਸ਼ਨ ਮਿੱਤਲ ਦੇ ਹਰਿਆਣਾ, ਚੰਡੀਗੜ੍ਹ ਅਤੇ ਪੰਜਾਬ ਸਥਿਤ 13 ਦੇ ਕਰੀਬ ਟਿਕਾਣਿਆਂ ਦੇ ਉੱਤੇ ਐਸਟੀਐਫ ਦੇ ਵੱਲੋਂ ਬੀਤੇ ਦਿਨ ਛਾਪੇਮਾਰੀ ਕੀਤੀ ਗਈ ਸੀ। ਦੱਸ ਦਈਏ ਐਸਟੀਐਫ ਪੰਜਾਬ ਦੇ ਏਡੀਜੀਪੀ ਨਿਲੰਗ ਕਿਸ਼ੋਰ ਦੇ ਦੇਸ਼ਾ ਨਿਰਦੇਸ਼ਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਸੀ। ਇਸੇ ਕੜੀ ਦੇ ਤਹਿਤ ਸ਼੍ਰੀ ਮੁਕਸਰ ਸਾਹਿਬ ਦੇ ਵਿੱਚ ਹੋਈ ਇਸ ਛਾਪੇਮਾਰੀ ਦੌਰਾਨ ਡਰੱਗ ਇੰਸਪੈਕਟਰ ਸ਼ਿਸ਼ਨ ਮਿੱਤਲ ਦੇ ਸੋਰੇਕਾਰ ਗਿੱਦੜ

ਜਗਵਾਨੀ ਟੀਵੀ ਲਈ ਐਚਐਸ2ਡੀ ਦੀ ਰਿਪੋਰਟ